ਰਜ ਪੈਂਦਾ ਵੀ ਕਿਸੇ ਤਰੀਕੇ ਨਾਲ ਦਾੜੀ ਆਵੇ ਤੇ ਫਿਰ ਜੇ ਦਾੜੀ ਆ ਜਾਏ ਤੇ ਬੰਦਾ ਨਾਈ ਦੇ ਚੱਕਰ ਚ ਪੈ ਜਾਂਦਾ ਹੈ ਸੰਤੁਸ਼ਟ ਨਹੀਂ ਹੈ ਨਾ ਆਵੇ ਤਾਂ ਵੀ ਔਖਾ ਹੈ ਆ ਜਾਵੇ ਤਾਂ ਵੀ ਔਖਾ ਹੈ ਐਨੀ ਸਮਝ ਚਾਹੀਦੀ ਗੱਲ ਤੋ ਰਾਮ ਦੇ ਸਿਰ ਦਾ ਜੋੜਾ ਚਾਹੀਦਾ ਹੈ ਵਿਸ਼ਵਾਮিত্র ਦੀ ਦਾੜੀ ਚਾਹੀਦੀ ਹੈ ਵਿਸ਼ਿਸ਼ਟ ਦੀ ਦਾੜੀ ਚਾਹੀਦੀ ਹੈ ਤੇ ਰਾਮਲੀਲਾ ਕਮੇਟੀਆਂ ਜਿਹੜੀਆਂ ਨੇ ਨਾ ਫਿਰ ਬਾਜ਼ਾਰੋਂ ਖਰੀਦ ਕੇ ਲੈਂਦੀਆਂ ਨੇ ਤੇ ਬਾਜ਼ਾਰ ਦੇ ਚ ਵਿਕਦਿਆਂ ਨੇ ਨਕਲੀ ਦਾੜੀਆਂ ਨਕਲੀ ਜੋੜੇ ਨਕਲੀ ਮੁੱਛਾਂ ਬਿਕਦੀਆਂ ਨੇ ਬਕੈਦਾ ਤੇ ਮੈਂ کارਖਾਨੇ ਵੇਖੇ ਨੇ ਇੱਕ ਮਦਰਾਸ ਦੇ ਚ ਤੇ ਇੱਕ ਜੈਪੁਰ ਦੇ ਚ ਜਿੱਥੇ ਨਕਲੀ ਦਾੜੀਆਂ ਬਣਦੀਆਂ ਨੇ ਜੋੜੇ ਬਣਦੇ ਨੇ ਤੇ ਇਹਦੇ ਚ ਕੁਛ ਵਾਲ ਤੇ ਹੁੰਦੇ ਨੇ ਬੰਦਿਆਂ ਦੇ ਤ੍ਰਿਪਤੀ ਜਿਹੜਾ ਮੰਦਿਰ ਹੈ ਨਾ ਉੱਥੇ ਅਗਰ ਬੀਬੀ ਦਰਸ਼ਨ ਕਰਨ ਜਾਏ ਤੇ ਉਹਨੂੰ ਸਾਰਾ ਸਿਰ ਮਨਾਣਾ ਪੈਂਦਾ ਕੇਸ ਉਹ ਕੇ ਲੈ ਲੈਂਦੇ ਨੇ ਉਹ ਸਾਰੇ ਕੇਸ बिकਦੇ ਨੇ ਫਿਰ ਇਸ ਤਰ੍ਹਾਂ ਦੀਆਂ ਨਕਲੀ ਦਾੜੀਆਂ ਜੂੜੇ ਬਣਾਉਣ ਵਾਲੇ ਉਹ ਲੈ ਜਾਂਦੇ ਨੇ ਤਾਂ ਕੁਛ ਤੇ ਹੁੰਦੇ ਨੇ ਮਨੁੱਖਾਂ ਦੇ ਕੇਸ ਤੇ ਕੁਛ ਗਊ ਦੀ ਪੂੰਛ ਦੇ ਵਾਲ ਘੋੜੇ ਦੇ ਪੂੰਛ ਦੇ ਵਾਲ ਇਹ ਮਿਸ਼ਰਤ ਕਰਕੇ ਦਾੜੀਆਂ ਬਣਾਈਆਂ ਜਾਂਦੀਆਂ ਨੇ ਜੂੜੇ ਬਣਾਏ ਜਾਂਦੇ ਨੇ ਤੇ ਦੋ ਲਫ਼ਜ਼ ਉੱਥੇ ਮੈਂ ਕਹੇ ਮੈਂ ਕਹੇ ਹਿੰਦੁਸਤਾਨ ਦਾ ਪੁਰਾਣਾ ਸਰੂਪ ਸਾਡੇ ਕੋਲ ਹੈ ਭਾਰਤ ਦਾ ਅਗਰ ਕੋਈ ਪੁਰਾਣਾ ਵਸ਼ਿੰਦਾ ਤੇ ਪੁਰਾਣਾ ਰੂਪ ਲਬਣਾ ਹੋਵੇ ਉਹ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਹੈ ਉਹਦੇ ਸਿਰ ਦੇ ਉੱਤੇ ਜੂੜਾ ਰਾਮ ਵਰਗਾ ਹੈ ਉਹਦੇ ਮੁਖੜੇ ਤੇ ਦਾੜੀ ਵਿਸ਼ਵਾਮਿੱਤਰ ਵਰਗੀ ਹੈ ਵਿਸ਼ਿਸ਼ਟ ਵਰਗੀ ਹੈ ਤੇ ਇਹ ਤੇ ਜਿਹੜਾ ਰਾਮ ਵੀ ਸਟੇਜ ਤੇ ਪੇਸ਼ ਕਰਦੇ ਨੇ ਜੂੜਾ ਬਾਜ਼ਾਰੋਂ ਖਰੀਦ ਕੇ ਲੈਂਦੇ ਨੇ ਭਾਵੇਂ ਖੋਤੇ ਦੇ ਵਾਲਾਂ ਦਾ ਬਣਿਆ ਹੋਵੇ ਤੇ ਭਾਵੇਂ ਖੋੜੇ ਦੇ ਵਾਲਾਂ ਦਾ ਬਣਿਆ ਹੋਵੇ ਤੇ ਭਾਵੇਂ ਇਸਤਰੀ ਦੇ ਵਾਲਾਂ ਦਾ ਬਣਿਆ ਹੈ ਤੇ ਇਸਤਰੀ ਦੇ ਸਿਰ ਦੇ ਵਾਲ ਰਾਮ ਨੇ ਜੂੜਾ ਬਣਾਇਆ ਗਉ ਦੀ ਪੂੰਛ ਦੇ ਵਾਲ ਵਿਸ਼ਵਮਿੱਤਰ ਨੇ ਦਾੜੀ ਬਣਾਈ ਵਿਸ਼ਿਸ਼ਟ ਨੇ ਦਾੜੀ ਬਣਾਈ ਤਾਂ ਇੱਕ ਗੱਲ ਤੇ ਸਪਸ਼ਟ ਹੋਈ ਕਿ ਭਾਰਤ ਦਾ ਜਿਹੜਾ ਪੁਰਾਣਾ ਰੂਪ ਹੈ ਉਸ ਨੂੰ ਇਹ ਮੰਨਦੇ ਨੇ ਬਈ ਇਹ ਰੂਪ ਹੈ ਤੇ ਜੇ ਇਹ ਹੀ ਰੂਪ ਭਾਰਤ ਦਾ ਹੈ ਤਾਂ ਖਿੜੇ ਮੱਤੇ ਇਹ ਵੀ ਕਬੂਲ ਕਰ ਲੋ ਬਈ ਇਹ ਰੂਪ ਸਿਰਫ ਸਿੱਖਾਂ ਕੋਲੇ ਬਾਕੀ ਕਿਸੇ ਕੋਲ ਕੋਈ ਨਹੀਂ ਇਹ ਕਬੂਲ ਕਰਨ ਲੱਗੇ ਆ ਜ਼ਹਿਰ ਦਾ ਘੁੱਟ ਉਹਨਾਂ ਨੂੰ ਲੱਗਦਾ ਜਿਵੇਂ ਪੀਣਾ ਹੋਵੇ ਸਹਿ ਕਬੂਲ ਕਰਨਾ ਓਖਾ ਹੈ ਵਰਨਾ ਇਹ ਹਕੀਕਤ ਹੈ ਬਹੁਤ ਵੱਡੀ ਸਚਾਈ ਹੈ ਕਿ ਰਿਸ਼ੀ मुनि ਦਾ ਸਰੂਪ ਗੁਰੂ ਨਾਨਕ ਗੁਰਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਦਿੱਤਾ ਹੈ ਸੰਤ ਦਾ ਰੂਪ ਭਗਤ ਦਾ ਰੂਪ ਪਰਮ ਪੁਰਖਾਂ ਦਾ ਰੂਪ ਮਰਿਆਦਾ ਹੈ ਧਰਮ ਹੈ ਹੁਕਮ ਹੈ ਕਿ ਦਾੜੀ ਪੁਰਸ਼ ਨੂੰ ਆਏਗੀ ਨਾੜੀ ਨਾਰੀ ਨੂੰ ਨਹੀਂ ਹੁਕਮੀ ਹੋਵਨ ਆਕਾਰ ਤੋਂ ਦਾੜੀ ਦਾ ਵੀ ਇੱਕ ਆਕਾਰ ਹੈ ਇਸ ਆਕਾਰ ਨੂੰ ਮਿਟਾਣਾ ਵੀ ਹੁਕਮ ਅਦੂਲੀ ਕਰਨਾ ਹੈ ਐਨਈ ਮੈਰਸ ਕਰਦਾ